ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਹੈ ਦਿਨ ਐਤਵਾਰ ਤੇ ਅੱਜ ਅਸੀਂ ਤੁਹਾਨੂੰ ਕਰਾਵਾਂਗੇ ਲਾਹੌਰ ਸ਼ਹਿਰ ਦੀ ਦੁਬਾਰਾ ਸੈਰ। ਕੱਲ੍ਹ ਵੀ ਆਪਾਂ ਲਾਹੌਰ ਸ਼ਹਿਰ ਦੇ ਬਾਜ਼ਾਰ ਦੇਖੇ ਸੀ, ਅੱਜ ਵੀ ਦੁਬਾਰਾ ਤੁਹਾਨੂੰ ਲਾਹੌਰ ਸ਼ਹਿਰ ਦੀ ਸੈਰ ਕਰਾਵਾਂਗੇ ਤੇ ਕੋਸ਼ਿਸ਼ ਕਰਾਂਗੇ ਅਲੱਗ-ਅਲੱਗ ਜਿਹੜੇ ਸਿੱਖ ਧਰਮ ਨਾਲ ਜੁੜੇ ਹੋਏ ਸਥਾਨ ਨੇ, ਇਤਿਹਾਸਿਕ ਸਥਾਨ ਨੇ, ਉਹਨਾਂ ਦੇ ਦਰਸ਼ਨ ਦੀਦਾਰ ਕਰਵਾਈਏ ਤੇ ਲਾਹੌਰ ਦੇ ਬਾਜ਼ਾਰ ਘੁਮਾਈਏ। ਇਸ ਟਾਈਮ ਅਸੀਂ ਖੜ੍ਹੇ ਹਾਂ ਸ਼ਹੀਦੀ ਸਥਾਨ ਸ੍ਰੀ ਗੁਰੂ ਅਰਜਨ ਦੇਵ ਜੀ, ਗੁਰਦੁਆਰਾ ਸ਼੍ਰੀ ਡੇਹਰਾ ਸਾਹਿਬ, ਤੇ ਤਕਰੀਬਨ ਦਸ ਕੁ ਵਜੇ ਇੱਥੋਂ ਸੰਗਤਾਂ ਨੂੰ ਬਾਹਰ ਭੇਜਣ ਦੀ ਇਜਾਜ਼ਤ ਹੈ। ਉਸ ਤੋਂ ਬਾਅਦ ਬਾਹਰ ਜਾਂਦੇ ਹਾਂ ਤੇ ਤੁਹਾਨੂੰ ਪੂਰੇ ਸ਼ਹਿਰ ਦੀ ਸੈਰ ਕਰਵਾਉਂਦੇ ਹਾਂ। ਬਣੇ ਰਹੋ ਸਾਡੇ ਨਾਲ ਨਵੀਂ ਸੈਰ ਚੈਨਲ ਤੇ। ਪੰਜਾਬੀ ਗਾਇਕ ਗੁਰਦਾਸ ਮਾਨ ਦਾ ਇੱਕ ਗੀਤ ਹੈ ਕਿ ਪੰਜਾਬੀ ਏ ਜ਼ੁਬਾਨੇ ਨੀ ਰਕਾਨੇ ਮੇਰੇ ਦੇਸ਼ ਦੀਏ, ਫਿੱਕੀ ਪੈ ਗਈ ਚਿਹਰੇ ਦੀ ਮੁਹਾਰ। ਉਸ ਪੰਜਾਬੀ ਜ਼ੁਬਾਨ ਦੀ ਫਿੱਕੀ ਪੈ ਰਹੀ ਚਿਹਰੇ ਦੀ ਮੁਹਾਰ ਨੂੰ ਹੋਰ ਤਾਜ਼ਾ ਔਰ ਹੋਰ ਪ੍ਰਮੋਟ ਕਰਨ ਦਾ ਕੰਮ ਕਰ ਰਹੀ ਹੈ World Centre for Punjabi Organisation. ਇਸ ਆਰਗੇਨਾਈਜੇਸ਼ਨ ਨੇ ਅੱਜ ਇੱਥੇ ਗੁਰੂ ਸਥਾਨ ਤੇ ਇੱਕ ਐਗਜ਼ੀਬਿਸ਼ਨ ਲਗਾਈ ਹੈ ਔਰ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ। ਆਪਾਂ ਗੱਲ ਕਰਦੇ ਹਾਂ ਇਸ ਆਰਗੇਨਾਈਜੇਸ਼ਨ ਨਾਲ ਜੁੜੇ ਸਾਡੇ ਭਰਾ ਫੈਜ਼ਲ ਭਾਈ ਨਾਲ ਕਿ ਉਹ ਇਸ ਆਰਗੇਨਾਈਜੇਸ਼ਨ ਨੂੰ ਕਿਵੇਂ ਰਨ ਕਰ ਰਹੇ ਨੇ ਤੇ ਕਿੱਦਾਂ ਕੰਮ ਕਰ ਰਹੀ ਹੈ। ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਜੀ, ਬਹੁਤ ਸ਼ੁਕਰੀਆ ਜੀ।
ਤੇ ਕੀ ਕਰ ਰਹੀ ਹੈ ਐਸੋਸੀਏਸ਼ਨ ਸਰ, ਕਿਵੇਂ ਪੰਜਾਬੀ ਨੂੰ ਪ੍ਰਮੋਟ ਕਰ ਰਹੀ ਹੈ ਜੀ?
ਜੀ, ਸਭ ਤੋਂ ਪਹਿਲੇ ਤੇ ਤੁਹਾਨੂੰ ਵਿਸਾਖੀ ਦੀ ਬਹੁਤ ਬਹੁਤ ਵਧਾਈਆਂ ਹੋਣ।
ਸ਼ੁਕਰੀਆ ਜੀ।
ਤੇ ਇਹ ਸਾਡੀ ਵਰਲਡ ਸੈਂਟਰ ਫਾਰ ਪੰਜਾਬੀ, ਇਹ ਇੱਕ ਕੋਸ ਇਹਦੀ ਪਰਪਸ ਸੀ ਇਹਦਾ ਬਣਾਉਣ ਦਾ, ਉਹ ਸੀ ਕਿ ਪੰਜਾਬੀ ਨੂੰ ਅਸੀਂ ਪੂਰੀ ਦੁਨੀਆ 'ਚ ਪ੍ਰਮੋਟ ਕੀਤਾ ਜਾਵੇ, ਪੰਜਾਬੀ ਕੌਜ਼ ਨੂੰ ਅਸੀਂ ਪੰਜਾਬੀ ਭਾਸ਼ਾ ਨੂੰ ਪੂਰੀ ਦੁਨੀਆ 'ਚ ਫੈਲਾਈ ਜਾਵੇ ਤੇ ਦੁਨੀਆ ਨੂੰ ਇਹ ਦੱਸਿਆ ਜਾਏ ਕਿ ਇਹ ਭਾਸ਼ਾ ਨਾਲ ਤੁਸੀਂ ਜੁੜੇ ਰਹੋਗੇ ਤੇ ਤੁਹਾਡੀ ਇਹਦੇ ਵਿੱਚ ਬਕਾ ਹੈਗੀ, ਤੁਹਾਡੀ ਆਉਣ ਵਾਲੀ ਨਸਲਾਂ ਦੀ ਬਕਾ ਹੈਗੀ।
ਜੀ ਜੀ ਜੀ।
ਨਹੀਂ ਤੇ ਇੱਕ ਟਾਈਮ ਆਏਗਾ ਤੁਹਾਡੀ ਜ਼ਬਾਨ, ਤੁਹਾਡੀ ਪੰਜਾਬੀ ਜਿਹੜੀ ਇੰਡੇਂਜਰਡ ਲੈਂਗੁਏਜਸ ਕੰਸੀਡਰ ਕੀਤੀ ਜਾਏਗੀ। ਸਾਡਾ ਇਹ ਅਦਾਰਾ ਇਹ ਕੰਮ ਮੁਖ਼ਤਲਿਫ ਤਰੀਕੇ ਨਾਲ ਕਰ ਰਿਹਾ ਹੈ, ਸੈਮੀਨਾਰ ਕਰ ਰਿਹਾ, ਇੰਟਰਨੈਸ਼ਨਲ ਕਾਨਫਰੰਸ ਕਰ ਰਿਹਾ ਹੈ।
ਜੀ।
ਰੀਸੈਂਟਲੀ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਵੀ ਕੀਤੀ ਇੱਕ ਮਹੀਨਾ ਪਹਿਲੇ ਹੀ ਇਹਨਾਂ ਨੇ।
ਜੀ। ਜੀ
ਤੇ ਇਸ ਤੋਂ ਇਲਾਵਾ ਲਿਟਰੇਚਰ ਦਾ ਸਾਰਾ ਬੜਾ ਕੰਮ ਹੋ ਰਿਹਾ ਹੈ। ਅਸੀਂ ਸ਼ਾਹਮੁਖੀ ਨੂੰ ਗੁਰਮੁਖੀ 'ਚ ਕਨਵਰਟ ਕਰਨੇ ਆ, ਗੁਰਮੁਖੀ ਨੂੰ ਸ਼ਾਹਮੁਖੀ 'ਚ ਕਨਵਰਟ ਕਰਨੇ ਆ।
ਜੀ
ਜਿਵੇਂ ਇੰਡੀਆ 'ਚ ਗੁਰਮੁਖੀ ਬੋਲੀ ਜਾਂਦੀ ਹੈ, ਉਹ ਪੜ੍ਹੀ ਜਾਂਦੀ ਹੈ ਮਾਜ਼ਰਤ, ਤੇ ਇੱਥੇ ਪਾਕਿਸਤਾਨ ਵਿੱਚ ਸ਼ਾਹਮੁਖੀ ਪੜ੍ਹੀ ਜਾਂਦੀ ਹੈ।
ਜੀ ਜੀ ਸ਼ਾਹਮੁਖੀ, ਬਿਲਕੁਲ ਠੀਕ ਹੈ
ਅਸੀਂ ਇੰਡੀਆ ਲਈ ਜਿਹੜੀ ਸ਼ਾਹਮੁਖੀ ਦਾ ਲਿਟਰੇਚਰ ਹੈਗਾ ਉਹਨੂੰ ਗੁਰਮੁਖੀ 'ਚ ਕਰਨੇ ਤਾਂ ਕਿ ਉੱਥੇ ਦੇ ਜਿਹੜੇ ਪੰਜਾਬੀ ਨੇ ਉਹ ਉੱਥੇ ਪੜ੍ਹ ਸਕਣ।
ਜੀ। ਕਿਆ ਬਾਤ, ਠੀਕ ਹੈ ਜੀ।
ਇਸੇ ਤਰ੍ਹਾਂ ਜਿਹੜਾ ਗੁਰਮੁਖੀ ਦਾ ਇੱਥੇ ਕਿਉਂਕਿ ਨਹੀਂ ਪੜ੍ਹਨ ਵਾਲੇ ਨਹੀਂ ਹੈਗੇ, ਤੇ ਉਹਨਾਂ ਨੂੰ ਅਸੀਂ ਗੁਰਮੁਖੀ ਤੋਂ ਸ਼ਾਹਮੁਖੀ ਕਨਵਰਟ ਕਰਨੇ ਤਾਂ ਕਿ ਇੰਡੀਅਨ ਦੀ ਜਿਹੜਾ ਲਿਟਰੇਚਰ ਦੇ ਕੰਮ ਹੋ ਰਿਹਾ ਉਹ ਸਾਡੇ ਤੱਕ ਵੀ ਪਹੁੰਚ ਜਾਵੇ।
ਜੀ। ਜੀ। ਜੀ।
ਤੇ ਇੱਕ ਸਾਡੀ ਛੋਟੀ ਜਿਹੀ ਐਫਰਟ ਹੈ, ਕੋਸ਼ਿਸ਼ ਹੈਗੀ ਕਿ ਅਸੀਂ ਇਹਨੂੰ ਜਾਰੀ ਰੱਖੀਏ।
ਬਹੁਤ ਬਹੁਤ ਸ਼ੁਕਰੀਆ ਜੀ। ਅਸੀਂ ਉਸ ਅੱਲਾ ਤੋਂ, ਉਸ ਵਾਹਿਗੁਰੂ ਤੋਂ ਅਰਦਾਸ ਕਰਦੇ ਹਾਂ ਕਿ ਇਹਨਾਂ ਦੀ ਕੋਸ਼ਿਸ਼ ਨੂੰ ਫੁੱਲ ਪੈਣ ਤੇ ਇਹ ਕਾਮਯਾਬ ਹੋਣ। ਧੰਨਵਾਦ ਜੀ।
ਧੰਨਵਾਦ।
ਲੋ ਜੀ, ਲਾਹੌਰ ਸ਼ਹਿਰ ਦੀਆਂ ਗਲੀਆਂ ਦੇ ਵਿੱਚ ਆ ਗਏ ਹਾਂ। ਅੱਜ ਐਕਚੁਅਲੀ ਨਾ ਪਾਕਿਸਤਾਨ ਲਾਹੌਰ ਦੇ ਵਿੱਚ ਕੋਈ ਲੋਕਲ ਇਲੈਕਸ਼ਨਸ ਹੋ ਰਹੇ ਨੇ, ਜਿਹਦੇ ਕਰਕੇ ਸੰਗਤ ਨੂੰ ਦੁਪਹਿਰ ਲਗਭਗ ਇੱਕ ਵਜੇ ਬਾਹਰ ਜਾਣ ਦੀ ਇਜਾਜ਼ਤ ਮਿਲੀ ਹੈ। ਇੱਕ ਵਜੇ ਤੋਂ ਅਸੀਂ ਗੁਰੂ ਘਰ ਦੇ ਅੰਦਰ ਹੀ ਬੈਠੇ ਸੀ ਤੇ ਹੁਣ ਇਜਾਜ਼ਤ ਦਿੱਤੀ ਆ ਉਹਨਾਂ ਨੇ ਬਾਹਰ ਆਉਣ ਦੀ। ਜਦੋਂ ਬਾਹਰ ਆਏ ਤਾਂ ਪਤਾ ਲੱਗਿਆ ਵੀ ਪੂਰਾ ਲਾਹੌਰ ਅੱਜ ਸੰਡੇ ਕਰਕੇ ਬੰਦ ਹੈ। ਦੇਖੋ, ਸਾਰੀਆਂ ਦੁਕਾਨਾਂ ਜਿਹੜੀਆਂ ਨੇ ਉਹ ਬੰਦ ਹੈ ਤੇ ਇੱਥੇ ਅਸੀਂ ਇੱਕ ਗੁਰੂ ਘਰ ਦੇ ਦਰਸ਼ਨ ਕਰਨ ਜਾ ਰਹੇ ਹਾਂ, ਤੁਹਾਨੂੰ ਵੀ ਕਰਵਾਉਂਦੇ ਹਾਂ, ਬਣੇ ਰਹੋ ਸਾਡੇ ਨਾਲ। ਲੋ ਜੀ, ਪਹੁੰਚ ਗਏ ਹਾਂ ਚੌਥੇ ਗੁਰੂ ਸ੍ਰੀ ਗੁਰੂ ਰਾਮਦਾਸ ਸ੍ਰੀ ਗੁਰੂ ਰਾਮਦਾਸ ਜੀ ਦੇ ਜਨਮ ਸਥਾਨ ਤੇ, ਚੂਨਾ ਮੰਡੀ ਲਾਹੌਰ, ਗੁਰਦੁਆਰਾ ਜਨਮ ਸਥਾਨ ਸ੍ਰੀ ਗੁਰੂ ਰਾਮਦਾਸ ਜੀ। ਕਰੋ ਤੁਸੀਂ ਵੀ ਦਰਸ਼ਨ ਦੀਦਾਰ, ਤੁਹਾਨੂੰ ਅੰਦਰੋਂ ਵੀ ਕਰਵਾਉਂਦੇ ਹਾਂ। ਲੋ ਜੀ, ਕਰੋ ਦਰਸ਼ਨ ਦੀਦਾਰ ਜਨਮ ਸਥਾਨ ਸ੍ਰੀ ਗੁਰੂ ਰਾਮਦਾਸ ਜੀ, ਚੂਨਾ ਮੰਡੀ ਲਾਹੌਰ।
ਲੈ ਕੇ ਜਾਣੇ। ਹਾਂ।
ਗੁਰਦੁਆਰਾ ਸ਼੍ਰੀ ਜਨਮ ਸਥਾਨ ਸ਼੍ਰੀ ਗੁਰੂ ਰਾਮਦਾਸ ਜੀ। ਇੱਥੇ ਜੀਵਨ ਬਿਉਰਾ ਗੁਰੂ ਸਾਹਿਬ ਦਾ ਦਿੱਤਾ ਹੋਇਆ ਹੈ ਕਿ ਮਾਤਾ ਪਿਤਾ ਦਇਆ ਕੌਰ ਜੀ, ਪਿਤਾ ਬਾਬਾ ਹਰੀਦਾਸ ਜੀ, ਮਹਿਲ ਮਾਤਾ ਭਾਨੀ ਜੀ, ਸਪੁੱਤਰ ਬਾਬਾ ਪ੍ਰਿਥੀ ਚੰਦ ਜੀ, ਬਾਬਾ ਮਹਾਦੇਵ ਜੀ ਅਤੇ ਗੁਰੂ ਅਰਜਨ ਦੇਵ ਜੀ। ਉਮਰ ਸੰਤਾਲੀ ਸਾਲ, ਗੁਰਿਆਈ ਸੱਤ ਸਾਲ, ਪੰਦਰਾਂ ਸੌ ਚੁਹੱਤਰ ਤੋਂ ਪੰਦਰਾਂ ਸੌ ਇਕਿਆਸੀ ਤੱਕ। ਨਗਰ ਵਸਾਏ ਸ਼੍ਰੀ ਅੰਮ੍ਰਿਤਸਰ ਸਾਹਿਬ। ਜੋਤੀ ਜੋਤ ਸੋਲਾਂ ਸਤੰਬਰ ਪੰਦਰਾਂ ਸੌ ਇਕਿਆਸੀ ਗੋਇੰਦਵਾਲ ਸਾਹਿਬ। ਸੰਡੇ ਕਰਕੇ ਲਾਹੌਰ ਚੂਨਾ ਮੰਡੀ ਮਾਰਕੀਟ ਬੰਦ ਹੈ, ਪਰ ਜਿਹੜੇ ਇੱਥੇ ਲੋਕਲ ਦੁਕਾਨਦਾਰ ਨੇ ਉਹ ਕੋਈ ਨਾ ਕੋਈ ਜੁਗਾੜ ਲੱਭ ਲੈਂਦੇ ਨੇ। ਉਹ ਹੁਣ ਉਹ ਬਾਹਰ ਉਹਨਾਂ ਨੇ ਓਪਨ ਸੇਲ ਲਾਤੀ ਹੈ ਕੱਪੜਿਆਂ ਦੀ, ਸਿੱਖ ਸ਼ਰਧਾਲੂਆਂ ਦੀ ਆਮਦ ਨੂੰ ਦੇਖਦੇ ਹੋਏ। ਆ ਦੇਖੋ ਤੁਸੀਂ, ਕਿੰਨੇ ਦੀਆਂ ਭਾਈ ਜਾਨ? ਪੰਜ ਸੌ ਰੁਪਏ ਦੀਆਂ, ਪੰਜ ਸੌ ਰੁਪਏ ਦੀਆਂ ਦੋ। ਵਾਹ ਜੀ ਵਾਹ, ਪੰਜ ਸੌ ਰੁਪਏ ਦੀਆਂ ਦੋ ਚੁੰਨੀਆਂ ਜੀ। ਹਾਂਜੀ ਸਰ, ਉਹ ਪੰਜ ਸੌ ਰੁਪਏ ਦੀਆਂ ਦੋ ਦੇ ਰਹੇ ਆ ਜੀ ਉਹ ਸਾਹਮਣੇ। ਤੁਸੀਂ ਕਿੰਨੀ ਦੇ ਰਹੇ ਹੋ? ਪੰਜ ਸੌ ਰੁਪਏ ਦੀ ਦੋ ਚੁੰਨੀਆਂ। ਅੱਠ ਸੌ ਦੀਆਂ। ਅੱਛਾ, ਲਾਹੌਰ ਬਾਜ਼ਾਰ ਦੀਆਂ ਰੌਣਕਾਂ ਤਾਂ ਤੁਸੀਂ ਪਹਿਲਾਂ ਵੀ YouTube ਤੇ ਜਾਂ ਹੋਰ ਵਲੌਗ 'ਚ ਦੇਖੀਆਂ ਹੋਣੀਆਂ, ਪਰ ਇਹ ਲਾਹੌਰ ਦੇ ਬਾਜ਼ਾਰਾਂ ਦਾ ਸੰਨਾਟਾ ਤੁਹਾਨੂੰ ਪਹਿਲੀ ਵਾਰ ਦਿਖਾ ਰਹੇ ਹਾਂ। ਇਹ ਦੇਖੋ ਜੀ, ਸੰਡੇ ਤੇ ਉੱਪਰੋਂ ਜਿਹੜਾ ਹੈਗਾ ਇੱਥੇ ਇੱਕ ਲੋਕਲ ਇਲੈਕਸ਼ਨ ਹੋਣ ਕਰਕੇ ਸਾਰਾ ਬਾਜ਼ਾਰ, ਇਹ ਚੂਨਾ ਮੰਡੀ ਬਾਜ਼ਾਰ ਹੈ ਜਿੱਥੇ ਚੌਥੇ ਗੁਰੂ ਸ੍ਰੀ ਗੁਰੂ ਰਾਮਦਾਸ ਜੀ ਦਾ ਜਨਮ ਸਥਾਨ ਹੈ, ਚੂਨਾ ਮੰਡੀ ਲਾਹੌਰ। ਪੂਰਾ ਬਾਜ਼ਾਰ ਜਿਹੜਾ ਹੈ ਉਹ ਅੱਜ ਬੰਦ ਹੈ, ਪਰ ਸਿੱਖ ਸੰਗਤਾਂ ਫਿਰ ਵੀ ਇੱਥੇ ਸੈਰ ਤੇ ਨਿਕਲੀਆਂ ਹੋਈਆਂ ਨੇ, ਤੁਸੀਂ ਸਾਹਮਣੇ ਦੇਖ ਸਕਦੇ ਹੋ। ਲਓ ਜੀ, ਸਿੱਖ ਸੰਗਤਾਂ ਦੇ ਰਸ਼ ਨੂੰ ਦੇਖਦੇ ਹੋਏ ਲੋਕਲ ਜਿਹੜੇ ਦੁਕਾਨਦਾਰ ਨੇ ਉਹਨਾਂ ਨੇ ਦੁਕਾਨਾਂ ਦੇ ਬਾਹਰ ਹੀ ਆਪਣੀ, ਜਿਵੇਂ ਆਪਣੇ ਸੰਡੇ ਮਾਰਕੀਟ ਲੱਗਦੀ ਹੈ ਨਾ ਪਟਿਆਲੇ, ਐਦਾਂ ਉਹਨਾਂ ਨੇ ਬਾਹਰ ਹੀ ਸੇਲ ਕਰ ਲਈਆਂ ਨੇ। ਦੁਕਾਨਾਂ ਹਾਲਾਂਕਿ ਬੰਦ ਨੇ, ਪਰ ਜਿਹੜੀਆਂ ਨੇ ਬਾਹਰ ਦੁਕਾਨਾਂ ਦੇ ਬਾਹਰ ਉਹਨਾਂ ਨੇ ਸੇਲ ਲਾ ਲਈ ਹੈ। ਸਿੱਖ ਸੰਗਤਾਂ ਦਾ ਰਸ਼ ਦੇਖੋ, ਜਿਹੜੀ ਜੱਥੇ ਦੇ ਨਾਲ ਸੰਗਤਾਂ ਆਈਆਂ ਨੇ, ਸਾਰੀਆਂ ਖਰੀਦਦਾਰੀ ਕਰਨ ਤੇ ਲੱਗੀਆਂ ਹੋਈਆਂ ਨੇ। ਆ ਸਾਡੇ ਭਾਈ ਸਾਹਿਬ ਬਹੁਤ ਸ਼ਾਪਿੰਗ ਕਰਦੇ ਫਿਰ ਰਹੇ ਨੇ। ਕਿੰਨੇ ਦਿਨ ਹੋ ਗਏ ਇਹਨਾਂ ਨੂੰ, ਇਹਨਾਂ ਨੇ ਮਤਲਬ ਕਈ ਬੈਗ ਭਰ ਲਏ ਸ਼ਾਪਿੰਗ ਦੇ। ਕਿੰਨੀ ਸ਼ਾਪਿੰਗ ਕੀਤੀ ਜੀ ਅੱਜ ਤੁਸੀਂ?
ਕੀ ਹਾਲ ਹੈ ਜੀ?
ਸਾਰਾ ਲਾਹੌਰ ਲੁੱਟ ਲਿਆ, ਲਾਹੌਰ ਸਾਰਾ ਲਾਹੌਰ
ਸ਼ਾਪਿੰਗ ਕਰ ਰਹੇ ਆ, ਕੁਝ ਨਾ ਕੁਝ ਖਰੀਦ ਰਹੇ ਆ, ਲੈ ਕੇ ਜਾਵਾਂਗੇ ਤੇ ਲਾਹੌਰ ਤੋਂ ਪਿਆਰ ਖਰੀਦ ਕੇ ਉੱਧਰ ਜਾ ਕੇ ਪਿਆਰ ਨੂੰ ਵੰਡ ਦਿਆਂਗੇ, ਹੋਰ ਪਿਆਰ ਵਧਾਵਾਂਗੇ।
ਜੀ। ਅੱਛਾ ਜੀ,
ਇਹ ਇਹ ਦੋਵਾਂ ਪੰਜਾਬਾਂ ਦੀ ਸਾਂਝ ਹੈ ਇੱਕ, ਇੱਥੇ ਸਾਰੇ ਇੱਕ ਦੂਜੇ ਨੂੰ ਬਹੁਤ ਸੋਹਣਾ ਜਾਣਦੇ ਨੇ।
ਜੀ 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 ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪਾਕਿਸਤਾਨੀ ਛੇ ਸੌ। ਆ ਜਾਓ ਜੀ, ਆ ਜਾਓ, ਆ ਜਾਓ। ਅਸੀਂ ਪਹੁੰਚ ਗਏ ਹਾਂ ਜੀ ਵਜ਼ੀਰ ਖਾਂ ਮਸਜਿਦ ਲਾਹੌਰ ਮੇਨ ਬਾਜ਼ਾਰ ਦੇ ਕੋਲ। ਇਹ ਤੁਸੀਂ ਦੇਖ ਸਕਦੇ ਹੋ, ਇੱਥੇ ਸਿੱਖ ਸੰਗਤਾਂ ਨੂੰ ਦੇਖਦੇ ਹੋਏ ਦੁਕਾਨਾਂ ਖੁੱਲ੍ਹ ਗਈਆਂ ਨੇ। ਸੰਡੇ ਔਰ ਇਲੈਕਸ਼ਨ ਦੇ ਬਾਵਜੂਦ ਦੁਕਾਨਾਂ ਖੁੱਲ੍ਹ ਗਈਆਂ ਨੇ, ਕਿਉਂਕਿ ਇੱਥੇ ਜਿਹੜੀ ਸਿੱਖ ਸੰਗਤ ਆਈ ਸੀ ਉਹ ਲਗਾਤਾਰ ਡਿਮਾਂਡ ਕਰ ਰਹੀ ਸੀ ਖਰੀਦਦਾਰੀ ਕਰਨ ਦੇ ਲਈ। ਤੇ ਵਜ਼ੀਰ ਖਾਂ ਮਸਜਿਦ ਦੇ ਕੋਲ ਹੁਣ ਆਪਾਂ ਜਾ ਰਹੇ ਹਾਂ ਦਿੱਲੀ ਗੇਟ। ਇੱਥੇ ਪਹੁੰਚੇ ਹਾਂ ਜੀ ਖਲੀਫਾ ਨਾਨ ਸ਼ਾਪ, ਇਹ ਬੜਾ ਮਸ਼ਹੂਰ ਨੇ। ਇੱਕ ਨਾ ਇੱਥੇ ਖਾਸੀਅਤ ਹੈ ਪਾਕਿਸਤਾਨ ਦੇ ਵਿੱਚ, ਜਦੋਂ ਅਸੀਂ ਆਏ ਹਾਂ ਤੇ ਨਾਨ ਜਿਹੜਾ ਹੈ ਨਾ ਉਹ ਆਪਣੇ ਵਾਲੇ ਨਾਨ ਤੋਂ ਬਹੁਤ ਵੱਡਾ ਸਾਈਜ਼ ਬਣਾਉਂਦੇ ਨੇ। ਤੁਸੀਂ ਦੇਖੋ, ਇਹ ਇਸ ਸਾਈਜ਼ ਦਾ ਨਾਨ ਬਣਦਾ ਜਿਹੜਾ ਇਹ ਭਾਈ ਸਾਹਿਬ ਨੇ ਅੰਦਰ ਤੰਦੂਰ ਚ ਲਾਇਆ ਹੈ, ਔਰ ਇਹ ਬੜੇ ਮਸ਼ਹੂਰ ਨੇ ਇੱਥੇ। ਭਾਈ ਜਾਨ, ਕਿੰਨੇ ਸਾਲਾਂ ਤੋਂ ਹੈ ਆਪਣੀ ਦੁਕਾਨ ਇਹ?
ਪਾਕਿਸਤਾਨ ਇੰਡੀਆ ਬਣਨ ਤੋਂ ਪਹਿਲਾਂ
ਪਾਕਿਸਤਾਨ ਇੰਡੀਆ ਬਣਨ ਤੋਂ ਪਹਿਲਾਂ ਦੀ। ਵਾਹ ਜੀ ਵਾਹ। ਵਨ, ਅੱਛਾ, ਕੀ ਬਾਤ।
Pakistan Wazir Khan ਮਸਜਿਦ ਲਾਹੌਰ ਦੇ ਬਿਲਕੁਲ ਨਾਲ ਇਹ ਦੇਖੋ ਮੁਗਲ ਟਾਈਮ ਦਾ ਇਹ ਖੂਹ ਹੈ। ਇਹ ਬੜਾ ਇਹਨਾਂ ਨੇ ਹੈਰੀਟੇਜ ਦੇ ਤੌਰ ਤੇ, ਵਿਰਾਸਤ ਦੇ ਤੌਰ ਤੇ ਇਹਨੂੰ ਸੰਭਾਲ ਕੇ ਰੱਖਿਆ ਹੋਇਆ। ਇਹਦੇ ਆਲੇ ਦੁਆਲੇ ਬਾਉਂਡਰੀ ਕਰਤੀ ਹੈ ਤਾਂ ਕਿ ਕੋਈ ਨੁਕਸਾਨ ਨਾ ਹੋਵੇ। ਇਹਦੀ ਹਿਸਟਰੀ ਇੱਥੇ ਲਿਖ ਦਿੱਤੀ ਗਈ ਹੈ ਔਰ ਬੜਾ ਇਹਨੂੰ ਪ੍ਰੀਜ਼ਰਵ ਕਰਕੇ ਰੱਖਿਆ ਗਿਆ ਇੱਥੇ। ਲੋ ਜੀ, ਹੁਣ ਪਹੁੰਚੇ ਹਾਂ ਲਾਹੌਰ ਦੀ ਗਲੀ ਸੁਰਜਨ ਸਿੰਘ ਦੇ ਵਿੱਚ। ਸਭ ਤੋਂ ਮਸ਼ਹੂਰ ਗਲੀ ਹੈ ਇਹ ਗਲੀ ਸੁਰਜਨ ਸਿੰਘ। ਲਾਹੌਰ ਮੇਨ ਬਾਜ਼ਾਰ ਦੇ ਵਿੱਚ ਦਿੱਲੀ ਦਰਵਾਜ਼ੇ ਦੇ ਨਾਲ ਇਹ ਗਲੀ ਸੁਰਜਨ ਸਿੰਘ। ਸੁਰਜਨ ਸਿੰਘ ਇੱਕ ਵੈਦ ਦੱਸਿਆ ਗਿਆ ਪੁਰਾਣੇ ਜ਼ਮਾਨੇ ਦੇ ਵਿੱਚ, ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ। ਤੇ ਇਹ ਵੈਦ ਜਿਹੜਾ ਸੀਗਾ, ਦੱਸਿਆ ਗਿਆ ਵੀ ਇਸ ਵੈਦ ਦੇ ਹੱਥ ਦੇ ਵਿੱਚ ਇੰਨੀ ਕੁ ਸ਼ਫਾ ਸੀਗੀ ਕਿ ਲੋਕ ਇਹਦੇ ਚਬੂਤਰੇ ਤੇ ਆ ਕੇ ਬਹਿੰਦੇ ਸੀ ਤੇ ਚਬੂਤਰੇ ਤੇ ਬੈਠਦੇ ਸਾਰ ਉਹਨਾਂ ਨੂੰ ਆਰਾਮ ਆ ਜਾਂਦਾ ਸੀ। ਇਹ ਅੱਜ ਇੱਥੇ ਲੋਕਲ ਇਲੈਕਸ਼ਨ ਹੈ, ਇਸ ਕਰਕੇ ਇਲੈਕਸ਼ਨ ਵਾਲੇ ਲੋਕ ਇੱਥੇ ਘੁੰਮ ਰਹੇ ਨੇ। ਤੇ ਇਹ ਤੁਸੀਂ ਦੇਖੋ ਉਸਮਾਨ ਕੀ ਬੈਠਕ। ਔਰ ਇਸ ਗਲੀ ਨੂੰ ਪਾਕਿਸਤਾਨ ਗਵਰਨਮੈਂਟ ਨੇ ਬਹੁਤ ਹੀ ਸੰਭਾਲ ਕੇ ਰੱਖਿਆ। ਤੁਸੀਂ ਦੇਖੋ ਹਰ ਗਲੀ ਦੇ ਵਿੱਚ ਗਮਲੇ, ਪੁਰਾਣੀਆਂ ਬਿਲਡਿੰਗਸ।
हाँ
ਗਲੀ ਸੁਰਜਨ ਸਿੰਘ ਦੇ ਵਿੱਚ ਪਹੁੰਚੇ ਆ। ਸਰ, ਇਹ ਜਿਹੜਾ ਗਲੀ ਸੁਰਜਨ ਸਿੰਘ ਹੈ, ਇੱਥੇ ਸੁਰਜਨ ਸਿੰਘ ਦਾ ਉਹ ਮਕਾਨ ਹੈ ਕਿਹੜਾ, ਚਬੂਤਰਾ ਹੈ ਕਿਹੜਾ ਜੀ ਉਹ?
हाँ जी, वो गली के अंदर एंटर होना तो कोने पे मकान है।
ਅੱਛਾ ਜੀ,
वो दो हज़ार तीन में जो है ना मुकम्मल गिरने वाला हो गया था पुराना मकान, तो वो उस वक्त हम गिरा के उसको दोबारा बना दिया गया है।
ਅੱਛਾ ਜੀ,
पर उस टाइम कंपनी वगैरह ये नहीं आए हुए थे।
ਓਕੇ ਜੀ
अगर ये कंपनी वगैरह आई होती तो फिर उसी सूरत में मकान बना लिया जाना था दोबारा। वैसे ही सेम कंपनी आई है दोबारा दो हज़ार छह में जाके, जिससे ये कंस्ट्रक्शन का काम दोबारा पुराना मकान।
ਜੀ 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 ਅਸਲਾਮ ਵਾਲੇਕੁਮ ਜੀ। ਸਰ, ਇਹ ਜਿਹੜਾ ਸੁਰਜਨ ਸਿੰਘ ਹੈ, ਤੁਸੀਂ ਬੜੇ ਪੁਰਾਣੇ, ਇਹਦੀ ਕੀ ਹਿਸਟਰੀ ਹੈ? ਸੁਰਜਨ ਸਿੰਘ ਕੌਣ ਵੈਦ ਸੀਗਾ ਜੀ, ਕੀ ਦੱਸਦੇ ਨੇ?
ਸੁਰਜਨ ਸਿੰਘ ਸਾਹਿਬ ਇੱਕ ਹਕੀਮ ਸੀ ਜੀ।
ਜੀ।
ਇਹਨਾਂ ਦੀ ਮਸ਼ਹੂਰੀ ਹੈਗੀ ਸੀ ਕਿ ਇਹਨਾਂ ਕੋਲ ਜਿਹੜਾ ਵੀ ਮਰੀਜ਼ ਆਉਂਦਾ ਸੀ, ਉਹ ਬਹੁਤ ਜਲਦ ਤੰਦਰੁਸਤ ਹੋ ਕੇ ਜਾਂਦਾ ਸੀ।
ਜੀ, ਅੱਛਾ।
ਇੱਕ ਮੁਹਾਵਰਾ ਸੀ, ਸੁਰਜਨ ਸਿੰਘ ਦੇ ਥੜਿਆ, ਮੇਰਾ ਬੁਖਾਰ ਉਤਰਿਆ ਤੇ ਤੈਨੂੰ ਚੜ੍ਹਿਆ।
ਜੀ, ਹਾਂ, ਕੀ ਬਾਤ ਹੈ। ਅੱਛਾ, ਸੁਰਜਨ ਸਿੰਘ ਦੇ ਥੜਿਆ
ਮੇਰਾ ਬੁਖਾਰ ਉਤਰਿਆ ਤੇ ਤੈਨੂੰ ਚੜ੍ਹਿਆ,
ਤੈਨੂੰ ਚੜਿਆ। ਅੱਛਾ, ਇਹਦਾ
जब वो सुरजन सिंह
ਉਹ ਜਲਦੀ ਕਾ ਮਤਲਬ ਰਿਕਵਰ ਹੋ ਜਾਂਦਾ ਸੀ।
ਅੱਛਾ
जब वो सुरजन सिंह यहाँ पे नहीं ना होते थे, जब वो कहीं पे गए होते थे किसी का इलाज करने, तो जब कोई मरीज आता था तो वो उसके मरीज को उसके थरे पे लिटा के जो है ना ये बात करते थे, तो वो मरीज जो होता था सेहतयाब हो जाता था।
ਜੀ, ਓਕੇ ਓਕੇ ਓਕੇ, ਮਤਲਬ ਉਹਦੇ ਹੱਥ ਦੇ ਵਿੱਚ ਇੰਨੀ ਸ਼ਫਾ ਸੀਗੀ
ये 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 बे, ये बेटा साहब जो मेरे बेटे तो नहीं है लेकिन बेटा ही है,
हाँ जी,
ਜੀ।
ये उस घर के रहायशी है, सुरजन सिंह के घर के रहायशी हैं, ने ने के मुताबिक।
अच्छा, क्या बात है, क्या बात है। क्या नाम है जी आपका?
मोहम्मद जाहिद जी, हम उसी मकान में रहते हैं।
अच्छा, आप उसी मकान में रहते हैं जी? Okay okay okay.
ਵੈਦ ਸੁਰਜਨ ਸਿੰਘ ਦਾ ਜਿਹੜਾ ਅਸਲੀ ਮਕਾਨ ਸੀਗਾ ਨਾ ਜੀ, ਉਹ ਇਹ ਹੈ, ਐਗਜ਼ੈਕਟਲੀ ਮਕਾਨ ਉਹ ਇਹ ਹੈ। ਤੇ ਇਹ ਐਗਜ਼ੈਕਟਲੀ ਇਹ ਉਹ ਥੜਾ ਹੈ ਜਿਸ ਥੜੇ ਬਾਰੇ ਪੰਜਾਬ ਦੇ ਵਿੱਚ ਜਿਹੜੀ ਕਹਾਵਤ ਭਾਈ ਸਾਹਿਬ ਨੇ ਸੁਣਾਈ ਹੈ ਨਾ ਕਿ ਇਹ ਉਹ ਥੜਾ ਹੈ ਸੁਰਜਨ ਸਿੰਘ ਦਾ। ਤੇ ਇਹਨੂੰ ਢਾਹ ਕੇ ਇਸ ਪੂਰੇ ਮਕਾਨ ਨੂੰ, ਸੁਰਜਨ ਸਿੰਘ ਦੇ ਮਕਾਨ ਨੂੰ ਦੁਬਾਰਾ ਬਣਾਇਆ ਗਿਆ। ਗਲੀ ਸੁਰਜਨ ਸਿੰਘ ਦੀ ਇਹ ਉਹ ਬੜੀ ਟਾਈਟ ਗਲੀ ਹੈ, ਤੁਸੀਂ ਦੇਖ ਸਕਦੇ ਹੋ। ਇਹ ਗਲੀ ਦੇ ਵਿੱਚ ਨਾ ਮਤਲਬ ਇੱਕੋ ਹੀ ਬੰਦਾ ਜਿਹੜਾ ਹੈਗਾ ਉਹ ਨਿਕਲ ਸਕਦਾ ਇੱਥੋਂ, ਤੇ ਬਿਲਕੁਲ ਟਾਈਟ ਗਲੀ ਹੈ। ਤੇ ਮਤਲਬ ਕਿਹਾ ਜਾਂਦਾ ਵੀ ਇੱਕ ਬੰਦਾ, ਦੇਖੋ ਥੋੜ੍ਹਾ ਪਿੱਛੇ ਹੋ ਕੇ ਦਿਖਾ ਦਿਓ ਜਰਾ, ਇਹ ਇੰਨਾ ਕੁ ਫਾਸਲਾ ਹੈ। ਤੁਸੀਂ ਦੇਖ ਸਕਦੇ ਹੋ ਗਲੀ ਸੁਰਜਨ ਸਿੰਘ, ਇਹ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ ਲਾਹੌਰ ਦੀ ਇਹ ਗਲੀ ਸੁਰਜਨ ਸਿੰਘ। ਔਰ ਬੰਦਾ ਇੱਥੋਂ ਨਿਕਲਦਾ ਤੇ ਅੱਜ ਲਾਹੌਰ ਦੀ ਗਲੀ ਸੁਰਜਨ ਸਿੰਘ ਦੀ ਸੈਰ ਕਰਵਾਉਂਦੇ ਆ। ਇੱਥੇ ਆ ਕੇ ਤਾਂ ਗਲੀ ਬਿਲਕੁਲ ਹੀ ਟਾਈਟ, ਜਰਾ ਪਿੱਛੇ ਤੋਂ ਇੱਕ ਇੱਕੋ ਹੀ ਬੰਦਾ ਜਾ ਸਕਦਾ। ਤੁਸੀਂ ਦੇਖ ਸਕਦੇ ਹੋ ਇਹ ਉਹ ਮਸ਼ਹੂਰ ਗਲੀ ਸੁਰਜਨ ਸਿੰਘ, ਲਾਹੌਰ, ਪਾਕਿਸਤਾਨ। ਇਹ ਗਲੀ ਬਾਹਰ ਆ ਕੇ ਨਿਕਲ ਜਾਂਦੀ ਹੈ ਇੱਥੇ। ਤੇ ਸੁਰਜਨ ਸਿੰਘ ਦਾ ਮਕਾਨ ਉਹ ਪਿੱਛੇ ਗਲੀ ਦੇ ਬਿਲਕੁਲ ਮੋੜ ਤੇ ਰਹਿ ਗਿਆ ਤੇ ਇੱਥੇ ਆ ਕੇ ਇਹ ਬਾਹਰ ਨਿਕਲ ਜਾਂਦੀ ਹੈ ਜੀ।
ਪਾਕਿਸਤਾਨ ਗੁਰੂ ਧਾਮਾਂ ਦੇ ਉੱਪਰ ਬਣਾਈ ਸਾਡੀ ਇਸ ਸੀਰੀਜ਼ ਨੂੰ ਤੁਸੀਂ ਜਿੰਨਾ ਪਿਆਰ ਦੇ ਰਹੇ ਹੋ, ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡਾ ਮਕਸਦ ਸਿਰਫ ਗੁਰੂ ਧਾਮਾਂ ਦੇ ਦਰਸ਼ਨ ਦੀਦਾਰ ਕਰਵਾਉਣਾ ਹੈ। ਇਸੇ ਕਰਕੇ ਅਸੀਂ ਤੁਹਾਨੂੰ ਹਰ ਰੋਜ਼ ਬੇਨਤੀ ਕਰਦੇ ਹਾਂ, ਹਰ ਵਲੌਗ ਦੇ ਵਿੱਚ ਬੇਨਤੀ ਕਰਦੇ ਹਾਂ ਕਿ ਤੁਸੀਂ ਸਾਡੀ ਇਹ ਸਾਰੀ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਸਾਰੀ ਸੰਗਤ, ਗੁਰੂ ਪਿਆਰੀ ਸੰਗਤ ਆਪਣੇ ਗੁਰੂ ਘਰਾਂ ਦੇ ਦਰਸ਼ਨ ਦੀਦਾਰ ਕਰ ਸਕਣ, ਉਹ ਵੀ ਘਰ ਬੈਠ ਕੇ।